ਦਿਲ ਦਾ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ, ਨੀ ਮੈਂ ਮੁਖੜਾ ਵੇਖ। ਤੁਹਾਨੂੰ ਬੜੀ ਠੰਡ ਪੈਣ ਡਈ। ਠੰਡ ਬਹੁਤ ਆ ਨਾ।
ਆ ਮੇਰਾ ਹੱਥ ਸੁੰਨ ਹੋ ਗਿਆ ਵਾ ਰਾਹ ਚ।
ਮੋਏ ਮੋਏ।
ਮੋਏ ਮੋਏ।
ਇਹ ਬੜਾ ਨਾ, ਕੱਲ ਮੈਨੂੰ ਇੱਕ ਕੁੜੀ ਮਿਲੀ, ਉਹਦੀ ਗੱਲਾਂ ਦੇ ਵਿੱਚ।
ਹਾਂ, ਕਰ ਲਈ ਤਿਆਰੀ ਨਵੇਂ ਦਿਨ ਦੀ?
ਯੈਸ।
2/1/2024। 2/1।
2, ਨਹੀਂ, ਨਹੀਂ, 20।
ਉਹ 02।
ਆਹੋ, 21।
ਉਹ 02/01, 2000 ਦੀਆਂ ਤੇ 24 ਦੀਆਂ ਵਧਾਈਆਂ।
ਮਤਲਬ ਆਪਾਂ 2024 ਦੇ ਦੂਸਰੇ ਦਿਨ ਵਿੱਚ ਐਂਟਰੀ ਕਰ ਲਈ ਆ।
ਹਾਂਜੀ।
ਤੇ ਡਿਊਟੀ ਤੇ
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਐਂਟਰੀ ਹੋ ਗਈ ਸਾਡੀ ਹੁਣ ਦੂਜੇ ਦਿਨ ਦੇ ਵਿੱਚ। ਤੇ ਮੁੱਕਦੇ ਹੀ ਜਾਣੇ ਆ ਦਿਨ ਹੁਣ। ਕਿੱਦਾਂ ਸਾਲ ਲੰਘ ਗਿਆ ਪਤਾ ਨਹੀਂ ਲੱਗਣਾ। ਤੇ ਚੜ੍ਹਿਆ ਕੱਲ੍ਹ ਆ ਤੇ ਮੁੱਕਿਆ ਅੱਜ। ਤੇ ਬਾਕੀ ਮੌਸਮ ਤੇ ਖਰਾਬ ਜਿਹਾ ਹੀ ਆ, ਠੰਡ ਠੁੰਡ ਬਹੁਤ ਹੀ ਪੈਂਦੀ ਜਾਂਦੀ ਆ। ਬਾਕੀ ਕਤੀੜਾਂ ਬੜੀਆਂ ਇਕੱਠੀਆਂ ਹੋਈਆਂ ਵਾ। ਪਾਵਰ, ਚੱਲ ਘਰ ਨੂੰ, ਇੱਧਰ ਆ। ਉਹ ਤੂੰ ਕਿਹੜਾ ਓਏ? ਉਹ ਪਰੇ ਫਿਰਦਾ ਰੂੜੀਆਂ ਦੇ ਪਰੇ ਪਰੇ। ਚਲੋ ਘਰ ਨੂੰ, ਚਲੋ, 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 ਚਲੋ। ਇਹ ਆ ਵੀ ਗੈਸ ਕਰੋ ਇਹਦੀ ਕਿੰਨੀ ਕੁ ਉਮਰ ਹੋ ਗਈ। ਇਹਦੇ ਪੈਰਾਂ ਤੋਂ ਲੱਗਣ ਡਿਆ ਵਾ ਵੀ ਇਹਦੇ ਪੈਰ ਵੀ ਚਿੱਟੇ ਹੋ ਗਏ ਆ ਤੇ ਇਹਦਾ ਮੂੰਹ ਚਿੱਟਾ ਹੋ ਗਿਆ ਵਾ। ਆਹ ਪਿਛਲੇ ਪੈਰਾਂ ਦੀਆਂ ਅੱਡੀਆਂ। ਤਾਂਹ ਮੂੰਹ ਕਰ ਓਏ। ਲੋਕੀ ਕਹਿੰਦੇ ਆ ਵੀ ਕੁੱਤਿਆਂ ਦੀ ਉਮਰ ਹੁੰਦੀ ਜਿਹੜੀ, ਬਹੁਤਿਆਂ ਸੁਣੀ ਦਾ ਕੁੱਤਿਆਂ ਦੀ ਉਮਰ ਹੁੰਦੀ ਆ 12 ਸਾਲ ਮੈਕਸੀਮਮ, ਪਰ ਸਾਡੇ ਕੋਲ ਕੁੱਤਾ ਇਹ ਹੋ ਗਿਆ ਵਾ, 24 ਚੜ੍ਹ ਗਿਆ ਵਾ। ਤੇ 2011 ਦੇ ਵਿੱਚ ਮੈਂ ਲੈ ਆਇਆ ਤੇ ਉਦੋਂ ਸਾਲ ਦਾ ਸੀ, 6 ਮਹੀਨੇ ਸਾਲ ਦਾ। ਤੇ ਇਸ ਹਿਸਾਬ ਨਾਲ ਤੇ ਇਹਦੀ ਬਣ ਗਈ ਉਮਰ 12 ਆ ਹੋ ਗਈ, 12, 13 ਸਾਲ ਹੋ ਗਈ ਐ ਤੇ ਝੂਠਾ ਪਾ ਤਾ ਇਹਨੇ 12 ਸਾਲ ਦੀ ਉਮਰ ਵਾਲਾ ਕੰਮ। ਆਂਹਦੇ ਵੀ 12 ਸਾਲ ਦੀ ਲਾਈਫ ਹੁੰਦੀ ਆ, ਤੇ ਇਹ ਵੱਧ ਗਿਆ, ਇਹ 13 ਸਾਲਾਂ ਦਾ ਹੋ ਗਿਆ, 13 ਪਲੱਸ ਹੋ ਗਿਆ। ਤੇ ਹੁਣ ਉਹਦਾ ਮਤਲਬ ਕਾਫੀ ਉਮਰ ਦਾ ਲੱਗਣ ਡਿਆ ਪਿਆ ਵਾ। ਇਹ 2011 ਦੇ ਵਿੱਚ ਲਿਆਂਦਾ ਸੀ, ਉਦੋਂ 1 ਸਾਲ ਦਾ ਸੀ। ਤੇ ਹੁਣ ਲੱਗਦਾ ਉਮਰ ਦਾ ਮਤਲਬ ਕਾਫੀ ਵਧੀਆ। ਚਲੋ ਰਿਹਾ ਵਾ, ਜਿੰਨਾ ਵੀ ਟਾਈਮ ਰਿਹਾ ਵਾ। ਇਹ ਥੋੜ੍ਹਾ ਜਿਹਾ ਜਾਤ ਜਿਹੜੀ ਆ ਮਿੱਠੀ ਹੁੰਦੀ ਆ, ਪਰ ਪੈਂਦੀ ਪੂੰਦੀ ਘੱਟ ਆ। ਤੇ ਬੜਾ ਸੋਹਣਾ ਰਿਹਾ ਵਾ, ਕਦੀ ਬਿਮਾਰ ਨਹੀਂ ਵਿਚਾਰਾ ਹੋਇਆ। ਮੈਂ ਕਹਿੰਦੀਆਂ ਕਹੀਏ ਐਵੇਂ ਵੀ ਕਹਿਣਾ ਨਹੀਂ ਚਾਹੀਦਾ, ਪਰ ਕਦੀ ਇਹਨੇ ਵਿਚਾਰੇ ਨੇ ਜੋ ਮਰਜ਼ੀ ਮਤਲਬ ਖਾਂਦਾ, ਬਹੁਤਾ ਮਾੜੇ ਥਾਂ ਮੂੰਹ ਨਹੀਂ ਮਾਰਦਾ, ਰੋਟੀ ਰੂਟੀ ਚੰਗੀ ਖਾਂਦਾ ਸਿਰਫ। ਤੇ ਦੁੱਧ ਦੁੱਧ ਪਾਈ ਦਾ, ਰੋਟੀ ਪਾਈ ਦੀ ਤੇ ਵਧੀਆ ਵਾ। ਡਰਦਾ ਤਾਂ ਹੈਗਾ ਕੋਈ ਨਾ ਕੋਈ ਜਦੋਂ ਕੋਈ ਘਰੇ ਆਉਂਦਾ, ਪਰ ਪੈਂਦਾ ਨਹੀਂ ਕਿਸੇ ਨੂੰ, ਮਾੜਾ ਮੋਟਾ ਹੀ ਕਰਦਾ ਵਾ, ਰਾਤ ਨੂੰ ਮਾੜਾ ਮੋਟਾ ਭੌਂਕਦਾ। ਬਾਕੀ ਚਲੋ ਕਰਦੇ ਆਂ ਅੱਜ ਕੀ ਦਿਨ ਕੰਮ ਧੰਦੇ ਕਰਦੇ ਆਂ। ਤੇ ਇੱਕ ਮੌਸਮ ਦਾ ਪਤਾ ਨਹੀਂ ਲੱਗਦਾ ਹੈਗਾ, 12-1 ਵੱਜ ਜਾਂਦੇ ਆ ਰਜਾਈਆਂ ਦੇ ਵਿੱਚ ਹੀ। ਮੁੜ ਕੇ ਦੁਪਹਿਰ ਦਾ ਕੰਮ ਮੁਕਾਈ ਦਾ, ਨਾਲ ਹੀ ਸ਼ਾਮ ਹੋ ਜਾਂਦੀ, ਧਾਰਾਂ ਧੁਰਾਂ ਕੱਢ ਕੇ ਤੇ ਫਿਰ ਅਗਲੇ ਦਿਨ ਦਾ ਸ਼ੁਰੂ ਹੋ ਜਾਂਦਾ ਕੰਮ। ਤੇ ਬਾਕੀ ਚਲੋ ਕਰਦੇ ਆਂ ਗੱਲ।
ਤੁਸੀਂ ਕਿੱਥੇ ਚੱਲੇ ਜੇ?
ਮੈਂ ਕਿੱਥੇ ਜਾਣਾ, ਤੇਰੀ ਬੁੱਕ ਵੇਖਣ ਡਿਆ, ਕੀ ਕੀ ਲਿਖਿਆ ਇਹਦੇ ਤੇ।
ਬੁੱਕ ਨਹੀਂ ਆ।
ਦਿਹਾਤੀ ਆਜੀਵਿਕਾ ਮਿਸ਼ਨ, SS ਨਗਰ ਮੋਹਾਲੀ। ਰਜਿਸਟਰ ਵੀ ਬੜਾ ਵੱਡਾ। ਇਹ ਲੱਗਣ ਲੱਗਾ ਅੱਜ ਨਵਾਂ ਨਵਾਂ ਲਾਉਣ ਲੱਗੇ ਰਜਿਸਟਰ।
ਗੌਰਮੈਂਟ ਦੇ ਇਦਾਂ ਦੇ ਹੀ ਹੁੰਦੇ ਆ। ਤੇ ਤੁਸੀਂ ਦੱਸੋ ਵੀ ਕੀ ਕਰ ਰਹੇ ਹੋ?
ਕੁਛ ਨਹੀਂ, ਮੈਂ ਪੜ੍ਹਨ ਡਿਆ ਹਾਂ ਤੁਹਾਡੇ ਫਰਮ ਦਾ ਨਾਮ ਪੰਜਾਬ ਸਟੇਟ ਰੂਰਲ। ਨਹੀਂ ਆਉਂਦੀ, ਇਹ ਚ ਕਿਹੜੀ ਗੱਲ ਆ? ਇੰਗਲਿਸ਼ ਪੜ੍ਹਨੀ ਆਉਂਦੀ ਤੇ ਹੁਣ ਮੈਂ ਕੈਨੇਡਾ ਨਾ ਬੈਠਾ ਤੇ ਆਈਲੈਟਸ ਕਰਕੇ।
ਨਹੀਂ।
ਹੁਣ 12 ਕਰਕੇ 2014 ਵਿੱਚ ਤੇ 15 ਚ ਆਈਲੈਟਸ ਕਰਕੇ ਮੈਂ ਕੈਨੇਡਾ ਨਾ ਬੈਠਾ ਹੁੰਦਾ, PR ਨਾ ਆਇਆ ਹੁੰਦਾ। ਨਹੀਂ ਆਉਂਦੀ ਇੰਗਲਿਸ਼, ਕੀ ਕਰੀਏ, ਕਿੱਥੋਂ ਲੈ ਆਈਏ? ਮੇਰਾ ਦਿਲ ਤਪਦਾ ਨੀ ਤੇਰਾ। ਚੱਲ ਬਾਬਾ, ਭੱਜੋ, ਭੱਜੋ। ਭੱਜੋ, ਭੱਜੋ, ਭੱਜੋ। ਇਹ ਨਹੀਂ ਲੈ ਵੀ ਬਹਿੰਦੀ ਨਾ ਟੋਪੀ ਲੈਂਦੀ ਸਿਰ ਤੇ। ਆ ਕੀ ਕੁਛ ਫੜਿਆ? ਝੰਡਾ ਕਾਹਦਾ ਫੜਿਆ?
ਓਹੋ, ਇਹ ਤੇ ਮੈਂ ਗੱਡੀ 'ਚ ਰੱਖਣ ਨੂੰ ਨਹੀਂ ਲਿਆਂਦਾ, ਉਦੋਂ ਦਾ ਮਾਸੜ ਨੇ ਲਿਆ ਕੇ ਦਿੱਤਾ। ਅਰਬਾਬ ਦੇ ਦੋ। ਕੈਪ ਕਿਹਨੂੰ ਪੁੱਛ ਕੇ ਲਾਈ ਸਿਰ ਤੋਂ? ਕੈਪ ਦੱਸੋ ਮੈਨੂੰ, ਕਿਹਨੂੰ ਪੁੱਛ ਕੇ ਲਾਈ ਆ?
ਆਪਣੇ ਆਪਣੇ ਆਪ ਨੂੰ।
ਨਹੀਂ। ਚਲੋ ਅੰਦਰ ਚਲੋ, ਅੰਦਰ ਜਾ ਕੇ ਕੈਪ ਪਾ ਕੇ ਆਓ, ਜਾਓ।
ਆਪਣੇ ਆਪ ਨੂੰ ਪੁੱਛ ਕੇ ਲਾਈ।
ਜਾਓ, ਆ ਦੇ ਦੋ। ਆ ਉਦੋਂ ਦਾ ਵਿਚਾਰਾ ਇੱਧਰ ਉਧਰ ਫਿਰਦਾ, ਇਹਨੂੰ ਗੱਡੀ 'ਚ ਰੱਖੋ। ਤੇ ਬਾਕੀ ਆਪਾਂ ਜਾਣਾ ਹਜੇ, ਬਸ ਉਹ ਆ ਚੱਲੀਆਂ ਆਪਣੀਆਂ।
ਜਾਣਾ ਨਹੀਂ, ਜਾਓ।
ਮੁਲਾਕਾਤ ਜਿੰਨਾਂ ਨਾਲ ਕਰਨੀ ਹੈ।
ਮੈਂ ਵੀ ਕਿਸੇ ਪਾਸੇ ਲੱਗਾ, ਮੈਂ ਵੀ ਕੋਈ ਕੰਮ ਧੰਦਾ ਵੇਖਣਾ ਕਿ ਨਹੀਂ? ਤੈਨੂੰ ਛੱਡਣ ਦੇ ਚੱਕਰ ਦੇ ਵਿੱਚ ਮੈਂ ਵੀ ਖਲੋਤਾ ਰਵਾਂ?
ਬਸ ਕਰੋ।
ਆਹ ਵੀ ਤੇਰੇ ਚੱਕਰ ਦੇ ਵਿੱਚ ਮੈਂ ਵੀ ਇੱਥੇ, ਮੈਂ ਵੀ ਆਪਣੇ ਕੰਮ ਤੋਂ ਬੈਠਾ ਵਾਂ।
ਨਵੇਂ ਦਿਨ ਦੇ ਦੂਜੇ, ਨਵੇਂ ਸਾਲ ਦੇ ਦੂਜੇ ਡੇ ਦੇ ਵਿੱਚ ਹੀ ਲੜਾਈ।
ਉਹ ਲੜਾਈਆਂ ਲੜੂਈਆਂ ਏਦਾਂ ਹੀ ਚੱਲਦੀਆਂ ਰਹਿੰਦੀਆਂ, ਸਾਲਾਂ ਦੇ ਸਾਲ ਚੱਲਣੀਆਂ ਵਾ।
ਠੰਡ ਬਹੁਤ ਜ਼ਿਆਦਾ, ਠੰਡ ਨੇ ਅੱਤ ਕਰਾਈ ਪਈ, ਅੱਤ, ਅੱਤ, ਅੱਤ। ਦਿਲ ਦਾ ਪਤਾ ਨਹੀਂ ਤੇਰਾ ਕਿਹੋ ਜਿਹਾ ਹੋਣਾ, ਨੀ ਮੈਂ ਮੁਖੜਾ ਵੇਖ। ਹਾਂ, ਇੱਥੇ ਨਹੀਂ ਮੱਲੀ ਸਾਹਿਬ ਆਉਣਾ।
ਉਹ ਫਿਰ ਬਾਬਾ ਜੀ ਦੀ ਫੋਟੋ ਆ ਨਾ।
ਨਹੀਂ, ਬਾਬਾ ਜੀ ਦੀ ਫੋਟੋ ਦੇ ਨਾਲ ਰੱਖ ਦੋ ਨਾ ਥੋੜਾ ਜਿਹਾ।
ਹਾਂ।
ਪਰ ਜੇ ਅਸੀਂ ਇਹਨੂੰ ਰੱਖ ਵੀ, ਇਹ ਚਿਪਕਣਾ ਨਹੀਂ ਨਾ ਨਾਲ ਗੱਡੀ ਦੇ।
ਆਹ ਕਿਹਦਾ ਕਾਰਡ ਆ? ਬੋਪਾਰਾਏ ਟਾਇਲ ਫੈਕਟਰੀ।
ਇਹ ਪਤਾ ਨਹੀਂ ਕਿੱਥੋਂ ਦੀ ਹਨਾ। ਹੈਂ?
ਇਹ ਇੰਟਰਲੌਕ ਵਾਲਾ।
ਅੱਛਾ, ਤੇ ਉਹ ਕਿੱਥੇ ਬਾਬਾ ਜੀ ਦੇ ਨਾਲ ਫੋਟੋ ਦੇ ਕਰਕੇ ਰੱਖੋ ਨਾ।
ਨਹੀਂ ਨਾ, ਬਾਬਾ ਜੀ ਦੀ ਫੋਟੋ ਆ, ਫੋਟੋ ਉੱਤੇ ਹੋਣੀ ਚਾਹੀਦੀ।
ਬਰਾਬਰ।
ਹੈਂ?
ਆ ਕਰਦੇ ਇੱਥੇ ਬੁੱਟੀ ਘੁਰੇ ਜਾ। ਇਹ ਉੱਪਰੋਂ ਡਿੱਗੀ, ਉੱਤੇ ਤੈਨੂੰ ਦਵਾਈ ਵੱਢ ਕੇ ਰੱਖੀ ਹੈ ਨਾ।
ਚੰਗੀ ਤਰ੍ਹਾਂ ਧੋ ਲਿਓ। ਇਹ ਕੀ ਹੋ ਗਿਆ? ਕੀ ਦੇ ਦੇ? ਉਹ ਨਹੀਂ ਦੇਣਾ, ਘੋੜਾ ਵੀ ਨਹੀਂ। ਨੋ। ਇਹ ਤਾਂ ਹੈਗਾ ਕੋਈ ਪੇਪਰ ਪੂਪਰ, ਕਿਵੇਂ ਲਈ ਫਿਰਦੇ ਆ?
ਤੇ ਹੈਗਾ ਜੀ ਸਾਰਾ ਕੁਛ।
ਇੱਥੇ ਸਹੀ ਮੁੱਕਣ ਵੀ ਵਾਲਾ 2024 ਚ। ਉਹ ਸੱਚ 24 ਚੜ੍ਹ ਗਈ ਆ। ਉਹ ਇਹਦੀ ਮੁੱਕਣ ਵਾਲੀ ਆ ਫਿਰ ਉਹ ਇੰਸ਼ੋਰੈਂਸ।
ਚਲੋ, ਦੱਸ ਦੋ ਸਾਰੇ ਪੁਲਿਸ ਵਾਲਿਆਂ ਨੂੰ, ਜਿੱਥੇ ਵੀ ਆਉਣਗੇ ਘੇਰ ਲੈਣਗੇ।
ਘੇਰਨਾ ਸਾਨੂੰ, ਸਾਡੀ ਮੁੱਕ ਜਾਣੀ ਆ। ਲੈ।
ਮੁੱਕ ਗਈ?
ਇਹ ਤੇ 8 ਜਨਵਰੀ ਨੂੰ ਮੁੱਕੀ ਆ।
ਕੋਈ ਨਹੀਂ, ਅਜੇ ਹੈਗੇ ਦਿਨ।
5-6 ਦਿਨ ਹੀ ਰਹਿ ਗਏ।
ਤੇ ਕੀ ਇਹਦੇ ਨਾਲ ਕੀ ਹੁੰਦਾ?
ਪੈ ਗਿਆ ਜੀ ਇਹਦਾ ਵੀ।
ਇਹਦੇ ਨਾਲ ਕੀ ਹੁੰਦਾ?
ਇਹਦਾ ਕੀ, ਇੰਸ਼ੋਰੈਂਸ ਹੈ, ਇਹਦੇ ਬਿਨਾਂ ਗੱਡੀ ਥੋੜੀ ਚੱਲਦੀ ਹੈ।
ਗਿੱਲੇ ਹੋ ਗਏ।
ਮੇਰੀ ਗੱਲ ਸੁਣ, ਉੱਥੋਂ ਹੋ ਜਾਣੀ ਆ ਆਪਣੇ ਛੋਟੇ ਭਰਾ ਤੋਂ। ਤੇ ਇਹ ਕਿਹਾ ਜੀ, ਜਿਹੜੇ ਨਵੇਂ ਆਏ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਜਿਹੜੇ ਪੁਰਾਣੇ ਆ ਉਹ ਸ਼ੇਅਰ।
ਨਹੀਂ, ਕਹਿ ਤਾ, ਕਹਿ ਤਾ।
ਅੱਜ ਨਾ ਗਾਜਰਾਂ ਤੇ ਪਈਆਂ ਵਾ, ਕਿਉਂਕਿ ਉਦੋਂ ਜੂਸ ਕੱਢਣ ਵਾਸਤੇ ਲਿਆਂਦੀਆਂ ਸੀ, ਤੇ ਇਦਾਂ ਕਰਦੇ ਆ ਵੀ ਅੱਜ ਗਾਜਰਾਂ ਵਾਲੀ ਖੀਰ ਬਣਾਉਂਦੇ ਆ।
ਠੀਕ ਹੈ।
ਹਨਾ? ਕੱਲ ਤੇ ਨਵੇਂ ਸਾਲ ਵਾਲੇ ਦਿਨ ਕੁਝ ਖਾਧਾ ਪੀਤਾ ਹੀ ਨਹੀਂ ਆਪਾਂ। ਬਸ ਇਦਾਂ ਹੀ ਗਿਆ, ਤੇ ਅੱਜ ਬਣਾ ਲੈਂਦੇ ਆ।
ਇਹ ਤਾਂ ਗੱਲ ਹੈ।
ਮਿੱਠਾ ਹੋ ਜਾਊਗਾ, ਮਿੱਠਾ, ਮਿੱਠਾ, ਮਿੱਠਾ। ਵੇਖ ਕੇ ਕਿਸੇ ਵੱਲ ਯਾਦ ਆ ਜਾਂਦੀ ਆ, ਉਦਾਂ ਭਾਵੇਂ ਯਾਦ ਆਵੇ ਨਾ ਆਵੇ ਵੀ ਆਹ ਵੀ ਚੀਜ਼ ਖਾ ਸਕਦੇ ਆ।
ਜ਼ਿਆਦਾ ਤਾਂ ਬੜੀਆਂ ਵਾ, ਤੁਸੀਂ ਸੂਮ ਬੜੇ ਜੀ, ਦੁੱਧ ਨਹੀਂ ਨਾ।
ਆਹੋ, ਲੈ ਲਓ। ਪ੍ਰਭ ਜ਼ਿਆਦਾ ਸੂੰਪਣਾ ਕਰਦੇ ਨੇ। ਨਹੀਂ, ਸਾਡੇ ਘਰ ਚ ਸੂੰਪਣੇ ਵਾਲੀ ਗੱਲ ਹੈ ਹੀ ਨਹੀਂ, ਹਨਾ ਪ੍ਰਭ? ਸਾਰਾ ਕੁਝ ਖਾਈ ਪੀ ਜਾਈਦਾ, ਏਡੀ ਤੇ ਕੋਈ ਗੱਲ ਨਹੀਂ। ਗੱਲ ਚੇਤੇ ਹੀ ਨਹੀਂ ਆ ਵੀ ਅਸੀਂ ਖਾਣੀ ਵੀ ਆ, ਮਤਲਬ ਆਹ ਚੀਜ਼ ਬਣਦੀ ਆ।
5 ਕਿਲੋ ਰੋਜ਼ ਦਾ ਦੁੱਧ ਪੀ ਜਾਂਦੇ ਜੇ ਤੇ ਅਜੇ ਸੂਪਣਾ।
5 ਕਿਲੋ।
ਇੰਨਾ ਕੁ ਤਾਂ ਰੱਖੀਦਾ ਹੀ ਆ।
4 ਕਿਲੋ ਦੁੱਧ ਪੀਤਾ ਜਾਂਦਾ ਵਾ।
ਤੇ 4 ਕਿਲੋ ਦੁੱਧ ਮੁੱਲ ਲੈਣਾ ਪਵੇ ਹਾਂ ਤੇ ਕਿੱਥੇ ਗੱਲ ਜਾਣੀ?
ਮੈਨੂੰ ਗੱਲਾਂ ਚੋਂ ਗੱਲ ਨਿਕਲ ਆਈ ਆ।
ਤਿੰਨ ਵਰਤਿਆ ਜਾਂਦਾ, ਤਿੰਨ।
ਵੀ ਅਰੇ ਆ ਗੱਲ ਕਰੀਏ।
ਤਿੰਨ ਸਾਡਾ ਜਮਾਂ ਵਾ।
ਇੱਥੇ ਆ ਜਾ, ਹਾਂ, ਬੈਕ ਸਾਈਡ ਆ ਲਿਆ।
ਗੱਲ ਇੱਕ ਆ ਗਈ ਵਿੱਚ ਵੀ ਅਸੀਂ ਕਹਿੰਦੇ ਡੰਗਰਾਂ ਚੋਂ ਬਚਦਾ ਕੱਖ ਨਹੀਂ। ਠੀਕ ਆ, ਸੱਤ ਅੱਠ ਗਾਈਆਂ ਮੇਰੇ ਕੋਲ ਤੇ ਮੈਂ ਦੁੱਧ ਵੇਚਦਾ ਵਾਂ ਤੇ ਮੈਂ ਕੁਝ ਕਵਾਂ ਮੈਂ, ਉਹ ਤੇ ਫੀਡ ਹੀ ਖਾਈ ਜਾਂਦੀਆਂ ਵਾ। ਜਦੋਂ ਅਸੀਂ ਆਪਣੇ ਘਰ ਦਾ ਦੁੱਧ ਰੱਖਦੇ ਆ ਨਾ, 4 ਕਿਲੋ ਦੁੱਧ ਮੁੱਲ ਲੈਣਾ ਹੋਵੇ ਨਾ, 4 ਕਿਲੋ ਦੁੱਧ ਮੁੱਲ ਲੈਣਾ ਹੋਵੇ, 60 ਰੁਪਈਏ ਮਿਲਦਾ ਵਾ, 6 ਚੌਕਾ 24, 2400 ਰੁਪਈਏ ਦਾ ਹੋ ਗਿਆ, 240 ਦਾ ਇੱਕ ਦਿਨ ਦਾ, 10 ਦਿਨਾਂ ਦਾ 2400 ਤੇ 24, 25, 25, 50, 25, 75, 7200 ਰੁਪਏ ਦਾ ਦੁੱਧ ਜਿਹੜਾ ਵਾ ਮਹੀਨੇ ਦਾ ਪੀਤਾ ਜਾਂਦਾ ਵਾ। ਸੱਤ ਤੇ 7200 ਵੀ ਛੱਡੋ ਯਾਰ, ਐਵਰੇਜ 5000 ਦਾ ਦੁੱਧ ਵੀ ਮਹੀਨੇ ਦਾ ਪੀਣਾ ਹੋਵੇ ਤੇ 5000 ਰੁਪਈਆ ਨਿਕਲਦਾ ਬੜਾ ਔਖਾ ਮਹੀਨੇ ਬਾਅਦ।
ਸਹੀ ਗੱਲ ਆ।
ਉਹ 5000 ਦਾ ਦੁੱਧ ਅਸੀਂ ਪੀਣ ਡੇ ਘਰੇ, ਠੀਕ ਹੈ।
ਜਿਹੜਾ ਸਾਨੂੰ ਬਚਦਾ।
ਹਾਂ, ਜਿਹੜਾ ਬਚਦਾ। ਨਹੀਂ ਚਲੋ ਉਦਾਂ ਵੀ ਪੈਸੇ ਬੜੇ ਬਚਦੇ ਆ, ਪਰ ਚੱਕਰ ਇਹ ਆ ਵੀ ਅਸੀਂ ਉਹ ਨਹੀਂ ਗਿਣਦੇ ਘਰ ਵਾਲਾ ਦੁੱਧ।
ਉਹ ਨਹੀਂ ਨਾ ਗਿਣਨਾ।
ਨਾਲੇ ਪੀਣਾ ਪਿਓਰ ਵਧੀਆ, ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਘਿਓ ਕੱਢੋ, ਜੋ ਮਰਜ਼ੀ ਕੱਢੋ।
ਆਹੋ, ਉਹ ਤੇ ਗੱਲ ਸਹੀ।
ਮੁੱਲ ਦਾ ਦੁੱਧ ਘਰ ਵਾਲੇ ਨਾਲੋਂ ਵਧੀਆ ਵਾ। ਤੇ ਬਾਕੀ ਇਹ ਆ ਵੀ ਸਭ ਕੁਝ ਬਚਦਾ ਵਾ, ਬੰਦੇ ਦੇ ਵਿੱਚ ਜੇਰਾ ਹੈ ਨਹੀਂ ਆ।
ਬੰਦਾ ਕਦੀ ਰੱਜਦਾ?
ਹਾਂ, ਬੰਦਾ ਨਹੀਂ ਰੱਜਦਾ, ਬਚਦਾ ਸਭ ਕੁਝ ਹੀ।
ਜਿੰਨਾ ਕੁਛ ਅਸੀਂ ਕਰਦੇ ਆ ਨਾ, ਸਾਨੂੰ ਪਤਾ ਹੈ। ਠੀਕ ਆ।
ਚਲੋ ਕਰਦੇ ਆ ਗੱਲ।
ਯਾਰ, ਇਹ ਬੜਾ ਗਲਤ ਕੰਮ ਹੋ ਗਿਆ ਯਾਰ।
ਉਹਨੂੰ ਆਖਦੇ ਅੱਗੇ ਉਹੀ।
ਅੱਜ ਸਾਡੀ ਟੀ ਟੀ ਕੰਮ ਆ ਗਈ ਆ।
ਆਹੋ, ਤੁਸੀਂ ਕਹਿੰਦੇ ਰਹੇ ਨਾ।
ਫਰਾਰੀ।
ਵੇਖ ਲਓ, ਇਹ ਚੀਜ਼ਾਂ ਬਹੁਤ ਜ਼ਿਆਦਾ।
ਉੱਥੇ ਪੰਪ ਤੇ ਤਾਂ ਇੰਨੀ ਭੀੜ ਸੀ ਤੇ ਮੈਂ ਲਾਗੋਂ ਦੀ ਜੂੰ ਕਰਕੇ ਲੰਘ ਆਇਆ।
ਤੇ ਉਹ ਵੇਂਹਦੇ ਹੋਣੇ, ਤੇਲ ਹੀ ਨਹੀਂ ਮਿਲਣ ਡਿਆ, ਬੜਾ ਔਖਾ ਹੋ ਗਿਆ। ਵਿਚਾਰੀ ਪਰਮਜੀਤ ਦੀ ਵੀ ਸਕੂਟੀ ਉੱਥੇ ਬੰਦ ਹੋ ਗਈ ਆ। ਪਰ ਉਹਦਾ ਕਿਉਂ ਇਹ ਕਰਨ ਡਿਆ? ਕਹਿੰਦੇ ਆ ਕਿ ਜਿਹੜਾ ਭਗਵੰਤ ਮਾਨ ਆ ਨਾ, ਇਹਨੇ ਕੀ ਕੀਤਾ ਵਾ ਕਿ ਜੁਰਮਾਨਾ ਰੱਖਿਆ ਵਾ, ਜਿੱਦਾਂ ਬੱਸ ਨਾਲ ਜਾਂ ਟਰੱਕ ਜਿਹੜੇ ਟੱਕਰ ਮਾਰੂਗੀ ਨਾ ਬੰਦੇ ਨੂੰ, ਉਹਨੂੰ 7 ਲੱਖ ਰੁਪਏ। ਉਹ ਕਹਿੰਦੇ ਵੀ ਸਾਡੀ ਤਨਖਾਹ ਹੀ 10,000 ਰੁਪਏ ਤੇ ਅਸੀਂ 7 ਲੱਖ ਦਾ ਜੁਰਮਾਨਾ ਕਿੱਦਾਂ ਭਰਾਂਗੇ? ਇਹ ਚੀਜ਼ ਦੇ ਕਰਕੇ ਇਹਨਾਂ ਨੇ ਹੜਤਾਲ ਕੀਤੀ।
ਹੈਗਾ ਵਾ ਨਾ, ਮਾੜੀ ਗੱਲ ਹੈ।
ਲਿਆ ਦੋ।
اگے تنخواہواں اونیاں کو آ۔ نالے تنخواہواں چھڈ اونیاں کو، اینا پیسہ بھرنا کتھوں آ، سجا کہ نہیں بھگتنی۔ ایہہ تے انچاہی آ ایکسیڈنٹ جیہڑا کسے دا جی کردا میرا کراں میں ایکسیڈنٹ۔
لو جی، اپنی آ گئی چاہ۔ ڈیوٹی توں آئے ہنے گھر تے ਚਾਹ ਆ ਗਈ ਆ ਤੇ ਇੱਧਰ ਇਹ ਤੇ ਪੀਂਦੇ ਪਏ ਸੀ ਤੇ ਮੇਰੀ ਹੁਣ ਬਣੀ।
ایہہ آ وی تیل چلو بند کیتا وا، کوئی گل نہیں، جھل لاں گے چار دن، پر جیہڑا آہ کم ہویا، ایہہ غلط ہویا۔
تہاڈی آہ سکوٹی دا بڑا فائدہ ایہدا ایہہ آ وی ہن ایہہ ویکھیو نا کتے یادگار نشانی میری، باپو دی نشانی۔
ایہہ ویکھ لو وچاری کم آ گئی ساڈے۔ <laughs> ڈیڈی تے باپو۔
ہٹ اینڈ ਰਨ ਕਾਨੂੰਨ ਦਾ ਵਿਰੁੱਧ, ایہہ ہٹ ਐਂਡ ਰਨ آ۔
چلو گائز، چاہ چو پی کے فیر ਤੁਹਾਨੂੰ ਮਿਲਦੇ آں۔ ਲਓ ਗਾਇਜ਼, ਡਿਊਟੀ ਤੋਂ ਆ ਗਏ ਸੀ ਘਰ, ਤੁਹਾਨੂੰ ਵਿਖਾਇਆ ਸੀ, ਚਾਹ ਚੂ ਪੀਤੀ ਤੇ ਹੁਣ ਕੰਮ ਕੁਮ ਖਤਮ ਕਰ ਲਏ। ਫੇਰ ਦਿਲ ਕੱਢਿਆ ਚਾਹ ਪੀਣ ਨੂੰ, ਪਰ ਟਾਈਮ ਬਹੁਤ ਹੋ ਗਿਆ, ਮੈਕਸੀਮਮ ਟਾਈਮ ਹੋ ਗਿਆ ਜੀ 6 ਵਜੇ ਦਾ ਤੇ ਆਪਾਂ ਹੋ ਗਏ ਆਂ ਫ੍ਰੀ। ਤੇ ਅੱਜ ਡਿਨਰ ਵਿੱਚ ਕੀ ਬਣਾ ਤਾ ਇਹਨਾਂ ਨੇ? ਓਹੋ, ਇੱਕ ਤਾਂ ਠੰਡ ਦੇ ਨਾਲ ਜਿਹੜੇ ਆ ਨਾ ਸਾਰਿਆਂ ਦੇ ਤਾਂ ਨਹੀਂ, ਸਾਡਾ ਤੇ ਗੈਸ ਬੰਦ ਹੋ ਜਾਂਦਾ ਹੈ। ਅੱਜ ਬਣੇ ਆ ਡਿਨਰ ਵਿੱਚ ਕਾਲੇ ਚਣੇ, ਜਦੋਂ ਖਵਾਵਾਂਗੇ ਉਦੋਂ ਦੱਸਾਂਗੇ। ਤੇ ਆਪਾਂ ਚੱਲੇ ਆਂ ਥੋੜ੍ਹਾ ਜਿਹਾ ਕੰਮ। ਰਬਾਬ, ਰਬਾਬ ਜਿਹੜੀ ਆ ਆਪਣੀ ਲੇਟ ਸੌਂਦੀ ਆ ਤੇ ਲੇਟ ਉੱਠਦੀ ਆ ਤੇ ਫਿਰ ਰਾਤ ਨੂੰ ਸਾਨੂੰ ਬੜਾ ਸਤਾਉਂਦੀ ਆ। 12-1 ਵਜੇ ਮੈਕਸੀਮਮ ਇਹਨੇ ਸੌਣਾ ਹੁੰਦਾ ਵਾ। ਤੇ ਬਟ ਕੀ ਕਰ ਸਕਦੇ ਆ ਹੁਣ, ਰਬਾਬ ਦੀ ਮੌਜ ਆ ਤੇ ਅਸੀਂ ਤੇ ਕੁਛ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਆ ਕਿ ਚਲੋ ਨਾ ਸੌਵੇ, ਨਾ ਸੌਵੇ, ਬਟ ਇਹ ਸੌਂ ਹੀ ਜਾਂਦੀ ਆ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ। ਤੇ ਬਾਬਾ ਜੀ ਦੀ ਬਾਣੀ ਨਹੀਂ ਲੱਗੀ ਅੱਜ। ਅੱਜ ਲਾਈਟ ਵੀ ਬੰਦ ਹੈ, ਚਲੋ ਇੱਥੇ ਚਲਾ ਲੈਂਦੇ ਆ। ਹਾਂ, ਨੱਪਿਓ ਸਵਿੱਚ, ਮੈਂ ਬਾਹਰ ਦੀ ਲਾਈਟ ਜਗਾਵਾਂ। ਬਾਹਰ ਵੀ ਹਨੇਰਾ ਹੋ ਚੁੱਕਾ ਵਾ, ਲਾਈਟਾਂ ਜਗਾ ਦਈਏ। ਡੌਗਸ ਆਪਣੇ ਬਹੁਤ ਪਿਆਰੇ, ਵੇਖੋ, ਵਿਊ ਚੈੱਕ ਕਰੋ। ਕੀ ਗੱਲ ਆ, ਪ੍ਰੋਬਲਮ ਕੀ ਤੁਹਾਨੂੰ? ਐਵੇਂ ਪਈ ਜਾਂਦੇ ਜੇ। ਤੇ ਮੱਲ੍ਹੀ ਸਾਹਿਬ ਗਏ ਆ ਕੰਮ ਤੇ ਉਹ ਆਉਂਦੇ ਆ ਤੇ ਫਿਰ ਆਪਾਂ ਜਾਣਾ ਵਾ। ਤੇ ਬਾਕੀ ਇਹ ਆ ਕਿ ਪਿਛਲੇ ਵਲੌਗ 'ਚ ਵੇਖਿਓ ਸਾਰਿਆਂ ਨੂੰ, ਕਿਉਂਕਿ ਆਪਾਂ ਵਲੌਗ ਬਣਾਏ ਸੀ ਨਵੇਂ ਸਾਲ ਵਾਲੇ ਦਿਨ, ਉਹ ਵਲੌਗ ਜਿਹੜਾ ਤੁਹਾਨੂੰ ਅੱਜ ਮਿਲੂਗਾ। ਤੇ ਆਪਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਨੇ। ਚਲੋ ਵਧੀਆ ਵਾ, ਸਾਰਿਆਂ ਨੂੰ ਹੈਪੀ ਨਿਊ ਇਅਰ। ਤੇ ਅੱਜ ਆ ਨਵੇਂ ਸਾਲ ਦਾ ਦੂਜਾ ਦਿਨ, ਮੀਨਸ ਕਿ 2 ਤਰੀਕ, ਐਂਡ ਅੱਜ ਕੱਲ੍ਹ ਮੰਡੇ ਨੂੰ ਹੀ, ਹਾਂ, ਅੱਜ ਟਿਊਜ਼ਡੇ, ਸੰਡੇ, ਮੰਡੇ, ਟਿਊਜ਼ਡੇ, ਅੱਜ ਟਿਊਜ਼ਡੇ ਆ। ਤੇ ਬਾਕੀ ਜੀ, ਪੂਰੀ ਟੌਰ। ਚੱਲੀਏ ਫਿਰ? ਯਾਰ, ਮੈਨੂੰ ਤੁਹਾਡੇ ਗਲਵਜ਼ ਦਾ ਨਹੀਂ ਪਤਾ। ਬਾਬ ਉੱਠ ਗਈ ਆ, ਬਾਬ ਉੱਠ ਗਈ ਆ। ਹੁਣੇ ਰਜਾਈ ਚੋਂ ਬਾਹਰ ਕੱਢਿਆ ਸੀ ਬਾਬ ਨੂੰ। ਤੇ ਬਾਕੀ ਬਾਬਾ ਜੀ ਦੇ। ਲਓ ਜੀ ਸਾਰੇ। ਚੱਲੀਏ? ਲੱਭੇ ਤੁਹਾਨੂੰ ਗਲਵਜ਼? ਹੈਂ? ਅਜੇ ਕਿਉਂ ਨਹੀਂ ਲੱਭਣ ਡਏ ਸੀ? ਲੈ, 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 ਲੈ।
ਯਾਰ, ਜੇ ਮੈਂ ਸਵੇਰੇ ਪਾਏ, ਪਾਣੀ ਕਿੱਥੇ ਸੁੱਟ ਦੇਣੀ ਤੂੰ?
ਅੱਛਾ, ਮੇਰਾ ਨਾ ਐਵੇਂ ਹੀ, ਮੈਂ ਤੇ ਵੇਖੇ ਵੀ ਨਹੀਂ ਆ। ਮੇਰਾ ਨਾ ਐਵੇਂ ਹੀ, ਵੇਖਿਓ ਹੁਣ ਕਿੱਥੋਂ ਲੱਭਣੇ। ਵੇਖ ਲਓ ਹਾਲ।
ਕਿਆ ਕਿਤੇ।
ਦੰਦ ਕੱਢੀ ਜਾਂਦੀ, ਲਭਾਉਂਦੀ ਨਹੀਂ ਨਾਲ।
ਲਭਾਉਣੇ ਮੈਨੂੰ ਤੁਸੀਂ ਯਾਦ ਕਰੋ, ਉਹ ਆਪਣੇ ਗਲਵਜ਼ ਤੁਸੀਂ ਰੱਖੇ, ਉਹ ਤੇ ਨਹੀਂ ਪਏ। ਲੱਭੇ? ਲੱਭੇ? ਚਲੋ ਮੈਂ ਗਲਵਜ਼ ਲੱਭਦਾ ਗਾਇਜ਼। ਬਾਏ ਬਾਏ। ਹਾਏ ਜਾ, ਬੜੀ ਖਰਾਬ ਆ।
ਆ ਵੇਖਿਆ ਏਦਾਂ ਵੇਦੀ ਟੇਢੀ ਅੱਖੀ।
ਬਾਬ, ਓ ਬਾਬ, ਬਾਏ ਬਾਏ।
ਕਿੱਦਾਂ ਬਾਬੂ? ਓਏ, ਉਹ ਟੇਢੀ ਅੱਖੀ।
ਵੇਖ ਲਓ, ਵੇਖੋ ਵੇਖੋ ਅੱਜ ਕੱਲ੍ਹ ਦੀ ਜਨਰੇਸ਼ਨ ਦਾ। ਬਾਬ, ਬਾਏ ਕਰ ਦੋ। ਬਾਬ, ਬਾਬ, ਮੈਂ ਚੀਜੀ ਲਾਉਂਗਾ। ਹੈ ਬੋਲ।
ਚੁੱਪ ਆ।
ਪੂਪਾ ਖਾਣਾ।
ਨਾ ਨਾ ਨਾ।
ਨਹੀਂ ਲੱਭੇ ਗਲਵਜ਼, ਥਾ ਘਰ ਗਏ ਆ। ਪਰ ਪ੍ਰਭ ਗਏ ਕਿੱਥੇ ਤੁਸੀਂ ਯਾਰ? ਪਾ ਕੇ ਜਾਂਦੇ ਹੋ ਕਿਤੇ ਉੱਥੇ ਸਕੂਟੀ 'ਚ ਤਾਂ ਨਹੀਂ ਰੱਖੇ?
ਵਿੱਚ ਰੱਖੇ ਸਕੂਟਰੀ।
ਵੇਖਿਆ, ਹਾਏ ਰੱਬਾ।
ਯਾਰ, ਮੇਰਾ ਫੋਨ ਕਿੱਥੇ ਹੈ?
ਹੱਥ ਲੱਗਾ, ਕੀ ਹੋ ਗਿਆ?
ਲੈ ਵੀ ਕਹਿੰਦੇ ਆ ਨਾ ਅੱਜ ਕੱਲ ਕੋਈ ਹਾਲ ਨਹੀਂ ਜੇ, ਮੈਂ ਨਹੀਂ ਕੋਈ ਹਾਲ ਨਹੀਂ ਜੇ। ਪਤਾ ਨਹੀਂ ਕਿਹਦੇ ਕਿਹਦੇ ਹਸਬੰਡ ਇਦਾਂ ਕਰਦੇ ਹੋਣਗੇ।
ਪਟਕ ਦੇ ਬੂਹਾ।
ਰੱਬ ਦਾ ਨਹੀਂ ਕੋਈ ਹਾਲ ਹੈਗਾ। ਹੁਣ ਵੇਖੋ ਇੱਥੇ ਗਲਵਜ਼ ਲੱਭਦੇ, ਵੇਖਦੇ ਭਲਾ।
ਵਿੱਚ ਹੈ ਨਹੀਂ ਹੈ।
ਨਹੀਂ ਯਾਰ, ਵਿੱਚ ਨਹੀਂ ਹੈਗੇ ਬਾਊ।
ਚਲ ਕੋਈ
ਠੰਡ ਪਰ ਵਾਲੀ।
ਉਹ ਤੋਂ ਅੱਗੇ ਤੇਲ ਨਹੀਂ ਤੇ ਇਹਨੂੰ ਵੀ ਹੌਲੀ ਹੌਲੀ ਚਲਾਉਣਾ ਵਾ, ਹੋਰ ਨਾ ਉਧਰੋਂ ਬੱਤੀ ਬੰਦ ਹੋ ਜੇ।
ਆਹੋ, ਗੁੱਸਾ ਤੇ ਮੈਨੂੰ ਬੜਾ ਚੜ੍ਹਨ ਡਿਆ ਵਾ ਉਹਦੇ ਵਾਸਤੇ ਵੀ, ਪਰ ਯਾਰ ਗਲਤ ਗੱਲਾਂ ਨੇ, ਬਹੁਤ ਜ਼ਿਆਦਾ ਗਲਤ, ਬਹੁਤ।
ਅਸੀਂ ਵੀ ਪੰਪ ਤੇ ਜਾ ਕੇ ਖਿਲਾਰ ਦਈਏ ਸਕੂਟਰੀ ਆਪਣੀ
ਅਸੀਂ ਵੀ ਪੰਪ ਤੇ ਜਾ ਕੇ ਸਕੂਟੀ ਖਿਲਾਰ ਦਈਏ। ਲਓ ਜੀ, ਪਾਓ।
ਇਹਨੂੰ ਵੀ ਪੰਪ ਤੇ ਲਾ ਦਈਏ, ਇਹ 'ਚ ਵੀ ਤੇਲ ਪਾ ਦੋ।
ਆਹੋ, ਤੇਲ ਪਾ ਦੋ। ਚਲੋ ਬਾਬੇ ਦੀ ਕਿਰਪਾ, ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ, ਵੀ ਚਲੋ ਸਾਡੇ ਕੋਲ ਸਾਡੀ ਚੁੱਪ ਹੈਗੀ ਆ, ਨਹੀਂ ਤੇ ਜੇ ਸਾਡੇ ਕੋਲ ਚੁੱਪ ਨਾ ਹੁੰਦੀ।
ਚਲੋ ਹਰ ਇੱਕ ਦੇ ਵਿਚਾਰੇ ਬੱਚਿਆਂ ਨੇ।
ਨਹੀਂ ਮੈਂ ਲੈ ਯਾਰ, ਮੈਂ ਕਿਸੇ ਨੂੰ ਥੋੜਾ ਮਾੜਾ ਕਹਿਣੀ।
ਨਹੀਂ ਨਹੀਂ, ਅਸੀਂ ਐਡੇ ਕਿਤੇ ਬਿਜ਼ਨਸਮੈਨ ਨਾ ਜਾਵਾਂਗੇ ਦਿਹਾੜੀ।
ਮੈਂ ਆਪਣੀ ਇੱਕ ਵੈਸੇ ਗੱਲ ਕਰਨ ਡਈ ਆ ਵੀ ਚਲੋ ਯਾਰ ਨਹੀਂ ਬਹੂ ਲੋੜ ਲੜ ਪੈਂਦੀ। ਹੁਣ ਮੰਨ ਲਓ ਤੁਹਾਡਾ ਰੋਜ਼ ਦਾ ਹੀ ਕੰਮ ਆ, ਠੀਕ ਆ, ਜਾਣਾ
5 ਕਿਲੋਮੀਟਰ ਤੇ ਮੈਨੂੰ ਡੇਲੀ ਪੈ ਜਾਂਦੀ ਹੈ ਦੋੜਾ।
ਡੇਅਰੀ ਤੇ ਜਾਣਾ ਜਾਣਾ, ਇਹ ਤੇ ਰੋਜ਼ ਦਾ ਹੀ ਕੰਮ ਆ ਹਨਾ, ਉਹ ਤੇ ਜਾਣਾ ਹੀ ਪੈਂਦਾ ਵਾ। ਬਾਕੀ ਇਹ ਆ ਕਿ ਵਾਹਿਗੁਰੂ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ ਵੀ ਚਲੋ ਸਾਡੇ ਕੋਲ ਸਕੂਟੀ ਹੈਗੀ ਆ ਤੇ ਆਪਾਂ ਜਾ ਸਕਦੇ ਆ, ਤੇ ਜੇ ਜਿੰਨਾ ਵਿਚਾਰਿਆਂ ਕੋਲ ਨਹੀਂ ਹੈਗੀ ਉਹਨਾਂ ਨੂੰ ਬੜੀ ਤੰਗੀ ਹੋਣ ਡਈ ਆ। ਇੱਕ ਆਹ ਵੇਖ ਲਓ, ਆਹ ਚੀਜ਼, ਆਹ ਚੀਜ਼ ਦੀ ਕੋਈ ਤੰਗੀ ਨੀ।
ਪੱਲੇ ਲਾ ਲਾ ਪੱਲੇ, ਆ ਜਾ ਆ ਜਾ।
ਉਹ ਵੇਖੋ, ਇਹ ਚੀਜ਼ ਦੀ ਕੋਈ ਤੰਗੀ ਨਹੀਂ। ਤੇ ਬਾਕੀ ਤੁਹਾਡੇ ਨਾਲ ਕਰਦੇ ਹਾਂ ਆਣ ਕੇ ਗੱਲਬਾਤ ਵੀ ਸਾਡੇ ਇੱਧਰ ਕੀ ਮਾਹੌਲ ਚਾਲ ਚੱਲਣ ਡਿਆ ਤੇ ਕੀ ਨਹੀਂ। ਤੇ ਹੁਣ ਆਪਾਂ ਜਾਈਏ ਹਨਾ। ਸਟੀਮ ਮੋਮੋਸ ਕਰਾਉਣਗੇ ਮੱਲੀ ਸਾਹਿਬ। ਵਾਓ, ਵੇਖਣ ਨੂੰ ਟੇਸਟੀ ਲੱਗ ਰਹੇ। ਅੱਜ ਨਹੀਂ ਜੇ ਪ੍ਰਭ ਕੋਈ ਬਹੁਤ ਘੱਟ ਆਉਣ ਜਾਣ ਹੋਣ ਡਿਆ ਲੋਕਾਂ ਦਾ।
ਆਹੋ, ਫਿਰ ਤੇਲ ਬਚਾਉਣਾ ਵੀ ਆ ਕਿ ਕਿਤੇ ਅਵਾਰਾਗਰਦੀ ਕਰ ਲਈਦੀ ਆ। ਹੁਣ ਜਿਹੜੇ ਨਹੀਂ ਨਿਕਲ ਸਕਦਾ ਬੰਦਾ।
ਹਾਂ, ਸਹੀ ਹੈ, ਸਹੀ ਹੈ। ਚਲੋ ਆ ਜਾਣਾ ਆਪਣੇ। ਤੁਹਾਨੂੰ ਬੜੀ ਠੰਡ ਪੈਣ ਡਈ।
ਸਾਡੇ
ਠੰਡ ਬਹੁਤ ਆ ਨਾ।
ਆ ਮੇਰਾ ਹੱਥ ਸੁੰਨ ਹੋ ਗਿਆ ਰਾਹ ਚੱਲਿਆ।
ਮੋਏ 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 ਮੋਏ।
ਇਹ ਬੜਾ ਨਾ, ਕੱਲ ਮੈਨੂੰ ਇੱਕ ਕੁੜੀ ਮਿਲੀ, ਉਹਦੀ ਗੱਲਾਂ ਦੇ ਵਿੱਚ ਕੀ?
ਟੋਏ, ਮੋਏ ਮੋਏ।
ਲਓ ਜੀ, ਰੋਟੀ ਪਾਣੀ ਖਾ ਕੇ ਹੋ ਗਿਆ ਫ੍ਰੀ ਤੇ ਇੱਧਰ ਮੋਏ ਮੋਏ ਵੀ ਹੋ ਗਿਆ। ਲੈ ਵੀ ਜਿਹੜੀ ਚੀਜ਼ ਦੇ ਪਿੱਛੇ ਇੱਕ ਵਾਰੀ ਲੋਕੀ ਪੈ ਜਾਣ ਨਾ, ਪੈ ਹੀ ਜਾਂਦੇ, ਸਹੀ ਗੱਲ ਆ ਨਾ ਪ੍ਰਭ?
ਔਖਾ।
ਤੇ ਅੱਜ ਹੋਈ ਸੀ ਪੈਟਰੋਲ ਦੀ ਬਹੁਤ ਜ਼ਿਆਦਾ ਤੰਗੀ, ਹੜਤਾਲ, ਤੇ ਜਿਹੜੀ ਸਰਕਾਰ ਆ ਉਹਨੂੰ ਸੁਧਰ ਜਾਣਾ ਚਾਹੀਦਾ ਏ।
ਇਹੋ ਜਿਹੀਆਂ ਤੰਗੀਆਂ ਝੱਲ ਲਾਂਗੇ ਤੇ ਸਰਕਾਰ ਆਪਣੇ ਜਿਹੜੇ ਕਾਨੂੰਨ ਆ ਵਾਪਸ ਲਵੇ, ਕਿਉਂਕਿ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ।
ਨਹੀਂ ਹੈਗੀ।
ਇਹ ਨਹੀਂ ਗੱਲ ਬਣਦੀ, ਇਹ ਜਿਹੜਾ ਰੂਲ ਆ ਉਹ ਨਹੀਂ ਕਿਸੇ ਬੰਨੇ ਢੁਕਣ।
ਯਾਰ ਪਤਾ ਕੀ ਆ, ਹਰ ਇੱਕ ਨੂੰ
ਕਿਉਂਕਿ ਇਹ ਜਿਹੜੀ ਐਕਸੀਡੈਂਟਲ ਚੀਜ਼ ਆ, ਇਹ ਕਿਸੇ ਦੇ ਹੱਥ ਨਹੀਂ ਹੈਗੀ। ਇਹ ਕੋਈ ਇਹ ਨਹੀਂ ਹੈਗਾ ਵੀ ਕੋਈ ਜਾਣ ਕੇ ਕੋਈ ਕਰਦਾ ਵਾ। ਇਹ ਤੇ ਕੁਦਰਤ ਦੇ ਰੰਗ ਆ, ਕੁਦਰਤ ਦੇ ਇਹ ਭਾਣਾ ਮੰਨਣਾ ਪੈਂਦਾ ਵਾ। ਜਿਹੜੀ ਇਹ ਚੀਜ਼ ਹੁੰਦੀ, ਜੇ ਇਹਦੇ ਵਿੱਚ ਅਸੀਂ ਸਜ਼ਾਵਾਂ ਹੀ ਰੱਖਤੀਆਂ, ਉਹ ਗੱਲ ਬਣਦੀ ਨਹੀਂ ਹੈਗੀ। ਚਲੋ ਜਿਹੜੀ ਹੁੰਦੀ ਆ ਨਾਰਮਲ ਪਹਿਲਾਂ ਸਜ਼ਾ ਚੱਲਦੀ ਹੁੰਦੀ ਸੀ, ਉਹ ਠੀਕ ਆ, ਪਰ ਜਿਹੜੀ ਆਹ ਚੀਜ਼ ਆ ਉਹ ਗਲਤ ਆ। ਕਿਉਂਕਿ ਹਰ ਇੱਕ ਦਾ ਪਰਿਵਾਰ ਆ, ਹਰ ਕਿਸੇ ਡਰਾਈਵਰ ਦਾ ਜੀ ਨਹੀਂ ਕਰਦਾ ਹੈਗਾ ਵੀ ਮੈਂ ਗੱਡੀ ਜਾਂ ਕਿਤੇ ਮਾਰਾਂ ਜਾਂ ਕੁਛ ਕਰਾਂ। ਉਹ ਅਣਹੋਣੀਆਂ ਵਾ ਜਿਹੜੀਆਂ ਕੁਦਰਤ ਵੱਲੋਂ, ਪਰਮਾਤਮਾ ਵੱਲੋਂ ਹੁੰਦੀਆਂ ਵਾ, ਤੇ ਇਹਦੇ ਵਿੱਚ ਕਸੂਰ ਕਿਸੇ ਦਾ ਨਹੀਂ ਹੁੰਦਾ। ਤੇ ਸੋ ਬੇਨਤੀ ਆ ਵੀ ਇਹ ਜਿਹੜੇ ਜੋ ਵੀ ਹੋਣ ਡਿਆ ਵਾ ਵਧੀਆ, ਮਤਲਬ ਵੀ ਜਿੱਦਾਂ ਨਾਰਮਲ ਚੱਲਦਾ ਵਾ ਚਲਾਓ, ਇਹ ਨਹੀਂ ਹੈਗਾ ਵੀ ਐਵੇਂ ਹੀ ਕਦੇ ਆਹ ਕਰਦਾ, ਕਿਸੇ ਦੀ ਸਹਿਮਤੀ ਨਹੀਂ ਇਹਦੇ ਵਿੱਚ। ਜਿਹਦੇ ਵਿੱਚ ਕਿਸੇ ਦੀ ਸਹਿਮਤੀ ਨਾ ਹੋਵੇ, ਉਹ ਤੋਂ ਪਿੱਛੇ ਹਟ ਜਾਣਾ ਚਾਹੀਦਾ। ਸੋ ਸਰਕਾਰ ਨੂੰ ਬੇਨਤੀ ਆ ਵੀ ਇਹ ਨਹੀਂ ਗੱਲ ਬਣਨੀ, ਇਹ ਗੱਲ ਚੰਗੀ ਨਹੀਂ ਹੈਗੀ।
ਤੇ ਏਦਾਂ ਨਾ ਕਰੋ, ਕਿਉਂਕਿ ਹਰ ਇੱਕ ਨੂੰ ਫਿਰ ਏਦਾਂ ਪ੍ਰੋਬਲਮ ਆਉਂਦੀ, ਤੰਗੀਆਂ ਆਉਂਦੀਆਂ, ਕਿਉਂਕਿ
ਇਹ ਗੱਲ ਗਲਤ ਆ, ਕਿਉਂਕਿ ਇਹ ਅਣਹੋਣੀ ਚੀਜ਼ ਆ।
ਬਹੁਤ ਜਿਹੜਾ ਸਰਕਲ ਆ ਅੱਜ ਕੱਲ੍ਹ, ਮਤਲਬ ਚਲੋ ਹਨਾ, ਹਰ ਚੀਜ਼ ਦੇ ਵਿੱਚ ਪੈਟਰੋਲ ਪੈਂਦਾ, ਡੀਜ਼ਲ ਪੈਂਦਾ, ਜੋ ਵੀ ਆ, ਤੇ ਉਹਦੇ ਨਾਲ
ਅੱਜ ਤੱਕ ਕੋਈ ਏਦਾਂ ਦਾ ਨਹੀਂ ਹੈਗਾ ਵੀ ਕੋਈ ਬੇਵਜ੍ਹਾ, ਮਤਲਬ ਵੀ ਕੋਈ ਜਾਣ ਕੇ ਕਹਵੇ ਵੀ ਮੈਂ ਐਕਸੀਡੈਂਟ ਕਰਕੇ ਆਪਣੀ ਜ਼ਿੰਦਗੀ ਜੋਖਮ ਵਿੱਚ ਪਾਵਾਂ, ਅਗਲੇ ਦੀ ਵੀ ਪਾਵਾਂ। ਇਹ ਜਿਹੜੀਆਂ ਸਾਰੀਆਂ ਕੁਦਰਤ ਦੀਆਂ ਖੇਡਾਂ, ਮਹਾਰਾਜ ਦੀਆਂ ਖੇਡਾਂ ਵਾ, ਕਿੱਥੇ ਕੀ ਜਾ ਕੇ ਕੀ ਹੋ ਜਾਣਾ ਵਾ, ਇਹ ਸਭ ਕੁਝ ਮਹਾਰਾਜ ਦੇ ਹੱਥ ਹੁੰਦਾ ਵਾ। ਤੇ ਬਾਕੀ ਇਹ ਆ ਵੀ ਪਰਮਾਤਮਾ ਮਿਹਰ ਕਰੇ, ਚਲੋ ਦੇਸ਼ ਆਪਣੇ ਤੇ ਪੰਜਾਬ ਤੇ ਮਿਹਰ ਕਰੇ ਤੇ ਵਧੀਆ ਵਧੀਆ ਜਿੱਦਾਂ ਖੁਸ਼ਹਾਲ ਹੀ ਰਵੇ ਤੇ ਚੱਲਦਾ ਰਵੇ। ਬਾਕੀ ਚਲੋ ਗਾਇਸ, ਕਰਦੇ ਆਂ ਅਗਲੀ ਵੀਡੀਓ ਦੇ ਵਿੱਚ ਗੱਲਬਾਤ। ਇਹ ਵੀਡੀਓ ਨੂੰ ਕਰਦੇ ਆਂ ਇੱਥੇ ਬੰਦ ਤੇ ਅਗਲੀ ਵੀਡੀਓ ਵਿੱਚ ਮਿਲਾਂਗੇ। ਇਸ ਵੀਡੀਓ ਨੂੰ ਕਰਿਓ ਲਾਈਕ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਮੈਂਟ ਵੀ ਕਰ ਦਿਓ ਚੰਗਾ ਜੀ, ਸਤਿ ਸ਼੍ਰੀ ਅਕਾਲ।
ਕਮੈਂਟ ਕਰਨਾ ਨਾ ਭੁੱਲਿਓ। ਤੇ ਸ਼ੇਅਰ ਵੀ ਕਰ Bye bye.
Bye.